ਇੰਡੀਅਨ ਰੇਡੀਓਲੋਜੀ ਐਂਡ ਇਮੇਜਿੰਗ ਐਸੋਸੀਏਸ਼ਨ ਦੇ ਪੰਜਾਬ ਰਾਜ ਚੈਪਟਰ ਦੁਆਰਾ ਭਰੂਣ ਪ੍ਰਤੀਬਿੰਬ ਨੂੰ ਸਮਰਪਿਤ ਇੱਕ ਮਹੱਤਵਪੂਰਨ ਸਮਾਗਮ ਡਾਕਟਰ ਆਰ ਕੇ ਗੁਲਾਟੀ ਨੇ ਸੀਐਮਈ ਦੋ ਹਜ਼ਾਰ ਚੌਵੀ ਦੀ ਰੈਡੀਸਨ ਬਲੂ, ਅੰਮ੍ਰਿਤਸਰ ਵਿਖੇ ਸਫਲ ਮੇਜ਼ਬਾਨੀ ਕੀਤੀ। ਸਮਾਗਮ ਨੇ ਸਿਹਤਮੰਦ ਗਰਭ ਅਵਸਥਾਵਾਂ ਨੂੰ ਉਤਸ਼ਾਹਤ ਕਰਨ ਲਈ ਬੱਚਿਆਂ ਦੀ ਤੰਦਰੁਸਤੀ ਨੂੰ ਯਕੀਨੀ ਬਣਾਉਣ ਜਿਹੇ ਮਹੱਤਵਪੂਰਨ ਵਿਸ਼ਿਆਂ ਤੇ ਚਰਚਾ ਕਰਨ ਲਈ ਚੋਟੀ ਦੇ ਮਾਹਿਰਾਂ ਤੇ ਪੇਸ਼ੇਵਰਾਂ ਨੂੰ ਇੱਕ ਮੰਚ ਤੇ ਲਿਆਂਦਾ। ਸ਼੍ਰੀ ਹਰਸਿਮਰਤ ਕੌਰ ਬਾਦਲ, ਮੈਂਬਰ ਆਫ ਪਾਰਲੀਮੈਂਟ ਬਠਿੰਡਾ ਅਤੇ ਨੰਨ੍ਹੀ ਛਾਂ ਦੀ ਸਰਪ੍ਰਸਤ ਨੇ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਿੱਥੇ ਉਹਨਾਂ ਨੇ ਔਰਤਾਂ ਦੇ ਸਸ਼ਕਤੀਕਰਨ ਦੀ ਮਹੱਤਤਾ ਅਤੇ ਬੱਚੀ ਨੂੰ ਬਚਾਓ ਦੀ ਅਹਿਮ ਲੋੜ ਨੂੰ ਉਜਾਗਰ ਕਰਦੇ ਹੋਏ ਇੱਕ ਪ੍ਰਭਾਵਸ਼ਾਲੀ ਭਾਸ਼ਣ ਦਿੱਤਾ। ਉਹਨਾਂ ਮਾਵਾਂ ਲਈ ਸਿੱਖਿਆ ਅਤੇ ਸਿਹਤ ਸੰਭਾਲ ਦੀ ਮਹੱਤਤਾ ਦੀ ਵਕਾਲਤ ਕੀਤੀ ਅਤੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਸਿਹਤਮੰਦ ਗਰਭ ਅਵਸਥਾ ਪਰਿਵਾਰਾਂ ਅਤੇ ਭਾਈਚਾਰਿਆਂ ਲਈ ਉਜਵਲ ਭਵਿੱਖ ਲਈ ਰਾਹ ਪੱਧਰਾ ਕਰਦੀਆਂ ਹਨ। ਪੰਜਾਬ ਦੇ I R I A ਦੇ ਪ੍ਰਧਾਨ ਅਤੇ ਸੰਸਥਾ ਦੇ ਚੇਅਰਮੈਨ ਡਾਕਟਰ ਅਮਨਦੀਪ ਸਿੰਘ ਨੇ ਪ੍ਰੇਰਨਾਦਾਇਕ ਭਾਸ਼ਣ ਦੇ ਨਾਲ ਕਾਨਫਰੰਸ ਦੀ ਸ਼ੁਰੂਆਤ ਕੀਤੀ। ਉਹਨਾਂ ਰੇਡੀਓਲੋਜੀ ਅਭਿਆਸਾਂ ਦੇ ਵਿਕਾਸ ਵਿੱਚ ਨਿਰੰਤਰ ਸਿੱਖਿਆ ਦੀ ਮਹੱਤਵਪੂਰਨ ਭੂਮਿਕਾ ਨੂੰ ਰੇਖਾਂਕਿਤ ਕੀਤਾ ਅਤੇ ਨਾਲ ਹੀ ਮਰੀਜ਼ਾਂ ਦੀ ਦੇਖਭਾਲ ਅਤੇ ਨਤੀਜਿਆਂ ਨੂੰ ਬਿਹਤਰ ਬਣਾਉਣ ਲਈ ਸਹਿਯੋਗ ਅਤੇ ਨਵੀਨਤਾ ਦੀ ਜ਼ਰੂਰਤ ਤੇ ਜ਼ੋਰ ਦਿੱਤਾ। ਉਹਨਾਂ ਨੇ ਕਿਹਾ ਕਿ S G R D University of Health Sciences ਤੇ ਉਹਨਾਂ ਨੂੰ ਮਾਣ ਹੈ, ਕਿਉਂਕਿ ਯੂਨੀਵਰਸਿਟੀ ਦੀ ਯੋਗ ਮੈਨੇਜਮੈਂਟ ਦੀ ਅਗਵਾਈ ਹੇਠ ਇਹ ਸੰਸਥਾ ਸਿੱਖਿਆ ਅਤੇ ਇਲਾਜ ਦੇ ਖੇਤਰ ਵਿੱਚ ਨਾ ਕੇਵਲ ਦੇਸ਼ ਵਿੱਚ ਬਲਕਿ ਵਿਦੇਸ਼ ਵਿੱਚ ਵੀ ਪੰਜਾਬ ਦਾ ਨਾਂ ਰੋਸ਼ਨ ਕਰ ਰਹੀ ਹੈ ਅਤੇ ਮੈਡੀਕਲ ਦੀ ਪੜ੍ਹਾਈ ਕਰ ਰਹੇ ਵਿਦਿਆਰਥੀਆਂ ਨੂੰ ਵੱਖ-ਵੱਖ ਤਰੀਕਿਆਂ ਨਾਲ ਲਗਾਤਾਰ ਬਦਲ ਰਹੇ ਤਕਨੀਕੀ ਗਿਆਨ ਨਾਲ ਜੋੜ ਰਹੀ ਹੈ। ਆਪਣੇ ਇਸੇ ਉਦੇਸ਼ ਦੇ ਚੱਲਦਿਆਂ ਯੂਨੀਵਰਸਿਟੀ ਵਿਖੇ ਕਰਵਾਈ ਗਈ ਸਮਾਗਮ ਦੀ ਪ੍ਰੀ ਕਾਨਫਰੰਸ ਵਰਕਸ਼ਾਪ ਨੇ ਮੈਡੀਕਲ ਦੀ ਪੜ੍ਹਾਈ ਕਰ ਰਹੇ ਵਿਦਿਆਰਥੀਆਂ ਅਤੇ ਪੇਸ਼ੇਵਰਾਂ ਨੂੰ ਲਾਈਵ ਵਰਕਸ਼ਾਪ ਰਾਹੀਂ ਨਿਊਨਤਮ ਤਕਨੀਕਾਂ ਸਿੱਖਿਆ ਲੈਣ ਲਈ ਮੌਕਾ ਪ੍ਰਦਾਨ ਕੀਤਾ। ਉਹਨਾਂ ਕਿਹਾ ਕਿ ਸਮਾਗਮ ਵਿੱਚ ਭਾਰਤ ਤੋਂ ਭਰੂਣ ਰੇਡੀਓਲੋਜੀ ਦੇ ਮਾਨਯੋਗ ਮਾਹਿਰ ਸ਼ਾਮਲ ਹੋਏ, ਜਿਨ੍ਹਾਂ ਵਿੱਚ doctor Ashok Khurana, doctor B S Ramamurthy, doctor Chandra Lulla, doctor Mohit Shah, doctor T L N Praveen ਆਦਿ ਸ਼ਖਸੀਅਤਾਂ ਸ਼ਾਮਲ ਸਨ। ਇਸ ਮੌਕੇ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਅੱਜ ਪੰਜਾਬ ਚੈਪਟਰ ਦੇ I R I R I ਦਾ ਜਿਹੜਾ ਪ੍ਰੋਗਰਾਮ ਡਾਕਟਰ ਅਮਨਦੀਪ ਜੀ ਤੇ ਸੋਨਾਲੀ ਜੀ ਨੇ ਕੀਤਾ ਹੈ, ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਰੇਡੀਓਲੋਜੀ ਇੱਕ ਬਹੁਤ ਹੀ ਅਹਿਮ ਹਿੱਸਾ ਹੁੰਦਾ ਹੈ ਸਿਹਤ ਸਹੂਲਤਾਂ ਦੇ ਵਿੱਚ। ਬਿਮਾਰੀਆਂ ਨੂੰ ਪਹਿਲੇ ਹੀ ਫੜ ਕੇ ਜਾਂ ਬਿਮਾਰੀਆਂ ਦਾ ਪਤਾ ਕਰਨਾ, ਤਾਂ ਖਾਸ ਤੌਰ ਤੇ ਜਿੱਥੇ ਜੈਂਡਰ ਬੱਚੇ ਦਾ ਹੁੰਦਾ, ਇਹਨੂੰ ਮਿਸਯੂਜ਼ ਵੀ ਹੁੰਦਾ ਹੈ, ਲੇਕਿਨ ਮੈਨੂੰ ਖੁਸ਼ੀ ਹੈ ਕਿ I R I ਇਸ ਚੀਜ਼ 'ਚ ਨਹੀਂ ਬਲਕਿ ਔਰਤਾਂ ਦੀ ਸਸ਼ਕਤੀਕਰਨ ਵਾਸਤੇ ਜਿੱਥੇ ਰਕਸ਼ਾ ਤੇ ਸ਼ਕਤੀ ਵਰਗੀ ਕੰਮ ਕਰ ਰਹੇ ਨੇ, ਉਹ ਵੀ ਬਹੁਤ ਸ਼ਲਾਘਾਯੋਗ ਹੈਗਾ। ਤੇ ਇਹ ਜਿਹੜਾ ਬਹੁਤ ਹੀ ਪਪੂਲਰ ਤਰੀਕੇ ਦੇ ਨਾਲ ਪੰਜਾਬ ਦਾ ਜਿਹੜਾ ਚੈਪਟਰ ਇਹਨਾਂ ਦੀ ਮਿਹਨਤ ਕਰਕੇ ਬਹੁਤ ਵਧੀਆ ਪੂਰੇ ਦੇਸ਼ ਭਰ ਤੋਂ ਲੋਕੀ ਇਸ ਕਾਨਫਰੰਸ ਵਾਸਤੇ ਆਏ ਨੇ ਤੇ ਸਟੇਜ ਤੇ ਵੀ ਚੇਨਈ ਤੋਂ ਲੈ ਕੇ ਅਹਿਮਦਾਬਾਦ ਤੋਂ ਲੈ ਕੇ ਸਾਰੇ ਦੇਸ਼ ਭਰ ਤੋਂ ਸਾਰੇ ਡਾਕਟਰ ਇੱਥੇ ਪੁੱਜੇ ਨੇ। ਤੇ ਮੈਂ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਤੇ ਉਮੀਦ ਕਰਦੀ ਹਾਂ ਕਿ ਰੇਡੀਓਲੋਜੀ ਵਿੱਚ ਪੰਜਾਬ ਇੱਕ ਪਾਇਨੀਅਰ ਬਣ ਕੇ ਉੱਭਰ ਰਿਹਾ ਹੈ। ਹੁਣ ਇਹਨਾਂ ਨੇ ਇੱਕ ਨਵੀਂ ਬੁੱਕ ਵੀ ਕੱਢੀ ਹੈਗੀ, ਜਿਹੜੀ ਮੰਥਲੀ ਹੈਗੀ ਜੀ, ਈਅਰਲੀ, ਕੁਆਟਰਲੀ ਹੈਗੀ, ਜਿਹਦੇ ਨਾਲ ਬਹੁਤ ਸਾਰੀ ਇਨਫੋਰਮੇਸ਼ਨ ਵੀ ਮਿਲੂਗੀ ਤਾਂ ਸਾਰੇ ਦੇਸ਼ ਦੇ ਰੇਡੀਓਲੋਜਿਸਟ ਨੂੰ ਜੋੜਨ ਦਾ ਕੰਮ ਵੀ ਕਰੂਗੀ।
ਨਹੀਂ ਮੈਮ, ਕੁਆਟਰਲੀ।
ਮੈਮ, ਜਿਵੇਂ ਅਹ, ਜਦੋਂ ਚਾਲੂ ਹੋਈ ਸੀ ਆਰਗੇਨਾਈਜੇਸ਼ਨ ਨੰਨ੍ਹੀ ਛਾਂ, ਉਦੋਂ ਗਰੋਥ ਬੱਚਿਆਂ ਦੀ ਬਰਾਬਰ ਬਰਾਬਰ ਚੱਲ ਪਈ ਸੀ, ਪਰ ਹੁਣ ਫਿਰ ਉਨੀ ਘਟ ਗਈ।
ਦੇਖੋ, ਮੈਨੂੰ ਕਹਿਣ ਦਾ ਜੀ ਤਾਂ ਨਹੀਂ ਕਰਦਾ, ਲੇਕਿਨ ਹਕੀਕਤ ਹੈ ਕਿ ਜਿਸ ਤਰ੍ਹਾਂ ਪੰਜਾਬ ਦੀ ਤਰੱਕੀ ਹੋਈ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ, ਨੰਨ੍ਹੀ ਛਾਂ ਵੀ ਰੇਸ਼ੋ ਵੀ ਛੋਟੀ ਬੱਚਿਆਂ ਦੀ ਵਧੀ ਸੀ। ਪੰਜਾਬ 'ਚ ਬੇਤਹਾਸ਼ਾ ਡਿਵੈਲਪਮੈਂਟ, ਭਾਵੇਂ ਬਿਜਲੀ ਸਰਪਲਸ ਹੋਏ, ਸੜਕਾਂ ਦੀ ਜਾਲ ਬਣੀ, ਏਅਰਪੋਰਟ, ਤੁਸੀਂ ਆਪਣੇ ਅੰਮ੍ਰਿਤਸਰ ਸ਼ਹਿਰ ਨੂੰ ਦੇਖ ਲਓ ਜੇ ਦਰਬਾਰ ਸਾਹਿਬ ਦੀ ਸੁੰਦਰੀਕਰਨ ਹੈ, ਬੀ ਆਰ ਐਸ ਜਿਹੜਾ ਸਾਰਾ ਬਣਿਆ। ਸੋ ਪੰਜਾਬ 'ਚ ਬੇਤਹਾਸ਼ਾ ਡਿਵੈਲਪਮੈਂਟ ਹੋਈ, ਕਰਜ਼ਾ ਘਟਿਆ, ਆਮਦਨ ਵਧੀ, ਸਹੂਲਤਾਂ ਲੋਕਾਂ ਨੂੰ ਮਿਲੀਆਂ। ਇੱਕ ਸਰਕਾਰ ਸੀ ਜਿਹੜੇ ਲੋਕਾਂ ਦੇ ਵਿੱਚ ਰਹਿੰਦੀ ਸੀ, ਇੱਕ ਮੁੱਖ ਮੰਤਰੀ ਸਨ ਜਿਹੜਾ ਲੋਕਾਂ ਦੇ ਵਿੱਚ ਰਹਿੰਦੇ ਸੀ। ਜਦੋਂ ਤੋਂ ਦੋ ਹਜ਼ਾਰ ਸਤਾਰਾਂ ਚੋਂ ਝੂਠ ਮਾਰ ਕੇ ਕਾਂਗਰਸ ਤੇ ਆਮ ਆਦਮੀ ਨੇ ਗਲਤ ਗੰਦੇ ਝੂਠੇ ਇਲਜ਼ਾਮ ਲਾ ਕੇ ਸੱਤਾ ਹਾਸਿਲ ਕੀਤੀ ਹੈ, ਇਹਨਾਂ ਨੇ ਇਕੱਲੇ ਪੰਜਾਬ ਨੂੰ ਕਰਜ਼ਾਈ ਕੀਤਾ। ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜ ਸਾਲਾਂ 'ਚ ਕਾਂਗਰਸ ਚਾੜ੍ਹ ਗਈ ਤੇ ਢਾਈ ਸਾਲਾਂ 'ਚ ਇੱਕ ਲੱਖ ਕਰੋੜ ਦਾ ਕਰਜ਼ਾ ਇਹ ਭਗਵੰਤ ਮਾਨ ਦੀ ਆਮ ਆਦਮੀ ਚਾੜ੍ਹ ਗਈ ਹੈ। ਇਹਨਾਂ ਦੋ ਲੱਖ ਕਰੋੜ ਤੋਂ ਇੱਕ ਚੀਜ਼ ਗਿਣਾ ਦਿਓ ਕਿ ਪੰਜਾਬ ਦੇ ਕਿਸੇ ਕੋਨੇ 'ਚ ਕੋਈ ਇੱਟ ਲੱਗੀ ਹੈ, ਕੋਈ ਥਰਮਲ ਪਲਾਂਟ ਲੱਗਿਆ ਹੈਗਾ, ਕੋਈ ਹਸਪਤਾਲ, ਕੋਈ ਕਾਲਜ, ਕੋਈ ਯੂਨੀਵਰਸਿਟੀ, ਕੋਈ ਸਟੇਡੀਅਮ, ਕੋਈ ਪਿੰਡ 'ਚ ਜੇ ਕੋਈ ਕਮਰਾ ਵੀ ਬਣਿਆ ਹੋਏ। ਇਹ ਫਰਜ਼ੀ ਆਮ ਆਦਮੀ ਕਲੀਨਿਕ ਬਣਾ ਕੇ ਜਿਹੜਾ ਪੈਸਿਆਂ ਦੀ ਲੁੱਟ ਹੋਈ ਹੈ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਹੈ, ਇਹ ਨਹੀਂ ਕਿ ਪੰਜਾਬ ਦੇ ਲੋਕਾਂ ਨੂੰ ਗੱਲਾਂ ਸੁਣਾ ਕੇ ਸੱਤਾ ਵਿੱਚ ਬਹਿ ਕੇ ਕਦੇ ਕਾਂਗਰਸ ਝੂਠੀ ਸਹੁੰ ਖਾ ਲੇ ਗੁਟਕਾ ਸਾਹਿਬ ਦੀ ਤਾਂ ਸੱਤਾ ਵਿੱਚ ਆ ਜਾਏ, ਕਦੇ ਝੂਠੀ ਗਾਰੰਟੀਆਂ ਦੇ ਦੇ ਤਾਂ ਬੈਠ ਕੇ ਲੁੱਟ ਕੇ ਪੰਜਾਬ ਨੂੰ ਫਿਰ ਛੂ ਮੰਤਰ ਹੋ ਕੇ ਉੱਡ ਜਾਣ। ਪੰਜਾਬ ਦੇ ਲੋਕੀ ਬਰਦਾਸ਼ਤ ਨਹੀਂ ਕਰਨਗੇ। ਇੱਕ ਇੱਕ ਪੈਸੇ ਦਾ ਹਿਸਾਬ ਇਹਨਾਂ ਨੂੰ ਦੇਣਾ ਪਊਗਾ। ਜਿਵੇਂ ਹਾਈ ਕੋਰਟ ਨੇ ਕਿਹਾ ਹੈ, ਆਯੁਸ਼ਮਾਨ ਦੀ ਸਹੂਲਤਾਂ ਪੰਜਾਬ 'ਚ ਹਸਪਤਾਲਾਂ ਦੇ ਪੈਸੇ ਬੰਦ ਹੋ ਗਏ ਨੇ, ਕਿਉਂਕਿ ਉਹ ਪੈਸੇ ਜਿਨ੍ਹਾਂ ਲੋਕਾਂ ਦਾ ਇਲਾਜ ਹੋਣਾ ਸੀ, ਉਹ ਪੈਸੇ ਇਹਨਾਂ ਨੇ ਇਸ਼ਤਿਹਾਰਾਂ 'ਚ ਉਡਾਏ ਨੇ। ਇਹਨਾਂ ਨੂੰ ਉਹ ਹਿਸਾਬ ਦੇਣਾ ਪਊਗਾ, ਇੱਕ ਇੱਕ ਪੈਸਾ ਇਹਨਾਂ ਤੋਂ ਕਢਵਾਇਆ ਜਾਊਗਾ। ਜਿਸ ਦਿਨ ਅਕਾਲੀ ਦਲ ਦੀ ਸਰਕਾਰ ਆ ਗਈ।
ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। Good evening to all of you. ਅੱਜ ਦਾ ਸਾਡੀ ਹੈਗੀ ਸੀ doctor R K Gulatia conference twenty twenty four. ਇਸ ਇਹ ਆਰ ਕੇ ਗੁਲਾਟੀਆ ਕਾਨਫਰੰਸ C M E twenty twenty four, ਇਹ ਪੰਜਾਬ ਸਟੇਟ ਚੈਪਟਰ ਜਿਹੜਾ ਰੇਡੀਓਲੋਜੀ ਐਸੋਸੀਏਸ਼ਨ ਦਾ ਹੈ, ਉਹਨੂੰ ਇਸ ਸਾਲ ਅਲਾਟ ਹੋਈ ਸੀ। ਇਹ ਇੱਕ ਨੈਸ਼ਨਲ ਸੀ ਐਮ ਈ ਹੈ ਜਿਹੜੀ ਨੈਸ਼ਨਲ ਬੋਡੀ ਵੱਲੋਂ ਅਲਾਟ ਹੁੰਦੀ ਹੈ। ਤੋ ਇਹ ਸੀ ਐਮ ਈ ਦੇ ਵਿੱਚ ਇਹਦਾ ਥੀਮ ਸੀਗਾ fetal imaging, basic to advance। Fetal imaging ਮਤਲਬ ਜਿਹੜੀ ਪ੍ਰੈਗਨੈਂਸੀ ਹੈ, ਉਹਦਾ ਜਿਹੜਾ ਅਲਟਰਾਸਾਊਂਡ ਹੁੰਦਾ, ਪ੍ਰੈਗਨੈਂਸੀ ਦੇ ਅੰਦਰ ਜਿਹੜਾ ਬੱਚਾ ਪਲ ਰਿਹਾ, ਉਹਦਾ ਅਲਟਰਾਸਾਊਂਡ ਹੈ ਦੇਖਣ ਲਈ ਬੱਚੇ ਦੇ ਸਾਰੇ ਅੰਗ ਠੀਕ ਨੇ, ਬੱਚੇ ਦੀ ਸਿਹਤ ਠੀਕ ਹੈ, ਕਿੰਨੇ ਅਲਟਰਾਸਾਊਂਡ ਹੋਣੇ ਆ, ਕਿੰਨੇ ਨਹੀਂ ਹੋਣੇ, ਇਹ ਉਹਦੇ ਉੱਤੇ ਸਾਰੇ ਲੈਕਚਰਸ ਹੋਏ। ਇਹਦੇ ਵਿੱਚ ਸਾਡੀ ਫੈਕਲਟੀ ਆਲ ਓਵਰ ਇੰਡੀਆ, ਜਿਹੜੇ ਪੂਰੇ ਐਕਸਪਰਟਸ ਨੇ, ਜਿਨ੍ਹਾਂ ਦੇ ਫਾਈਨਲ ਡਿਸੀਜਨਸ ਨੇ, ਉਹ ਸਾਰੇ ਇੱਥੇ ਆਏ, ਫਰੋਮ ਕੋਈ ਦਿੱਲੀ, ਕੋਈ ਚੇਨਈ, ਕੰਨਿਆ ਕੁਮਾਰੀ, ਡਾਕਟਰ ਰਾਮਾ ਮੂਰਤੀ, ਡਾਕਟਰ ਅਸ਼ੋਕ ਰਾਣਾ, ਵੱਡੇ ਵੱਡੇ ਨਾਮ। ਜਿਹੜੇ ਡੈਲੀਗੇਟਸ ਨੇ, ਫਸਟ ਟਾਈਮ ਰਿਕਾਰਡਸ ਬ੍ਰੇਕ ਹੋਏ ਆ, ਪੰਜ ਸੌ ਤੋਂ ਵੱਧ ਡੈਲੀਗੇਟ ਸਾਡੇ ਕੋਲ ਆਏ ਆਲ ਓਵਰ ਇੰਡੀਆ, ਕਸ਼ਮੀਰ ਤੋਂ ਕੰਨਿਆ ਕੁਮਾਰੀ, ਚੇਨਈ, ਗੁਜਰਾਤ, ਉੜੀਸਾ, ਤੁਸੀਂ ਪੌਂਡੀਚੇਰੀ, ਕੋਈ ਨਾਂ ਲਓ, ਇੱਥੇ ਸਾਰੇ ਡੇਢ ਸੌ ਤੋਂ ਵੱਧ ਸਟੂਡੈਂਟਸ ਨੇ ਆਪਣੀ ਜਿਹੜੇ ਪੇਪਰਸ ਪ੍ਰੈਜ਼ੈਂਟ ਕੀਤੇ। ਸੋ ਇਹ ਜਿਹੜਾ ਪ੍ਰੋਗਰਾਮ ਪੰਜਾਬ I R ਨੇ ਕਰਾਇਆ, ਪੰਜਾਬ I R I ਦੇ ਪ੍ਰਧਾਨ ਹੋਣ ਦੇ ਨਾਤੇ, ਪ੍ਰੈਜ਼ੀਡੈਂਟ ਹੋਣ ਦੇ ਨਾਤੇ ਡਾਕਟਰ ਅਮਨਦੀਪ ਸਿੰਘ, ਮੈਂ ਆਪਣੇ ਸੈਕਟਰੀ ਡਾਕਟਰ ਸੋਨਾਲੀ, ਆਪਣੀ ਸਾਰੀ ਟੀਮ ਦਾ ਬਹੁਤ ਧੰਨਵਾਦੀ ਹਾਂ। ਮੈਂ ਸਾਰੇ ਡੈਲੀਗੇਟਸ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਪੈਸ਼ਲ ਇਹ ਦੋ ਦਿਨ ਦੀ ਕਾਨਫਰੰਸ ਜਿਹੜੀ ਆਪਣੀ ਰੈਡੀਸਨ 'ਚ ਹੋਈ ਅਠਾਈ ਉਨੱਤੀ ਸਤੰਬਰ ਨੂੰ ਸਾਡੇ ਤੋਂ ਆਏ। ਉਸ ਤੋਂ ਬਾਅਦ ਕਿਉਂਕਿ ਸਾਡੀ association is women oriented, imaging women oriented ਸੀਗੀ, ਸਾਡੇ ਸਪੈਸ਼ਲ ਚੀਫ ਗੈਸਟ ਜਿਹੜੇ ਪੇਟਰਨ ਨੰਨ੍ਹੀ ਛਾਂ ਦੇ ਸ਼੍ਰੀਮਤੀ ਹਰਸਿਮਰਤ ਕੌਰ ਬਾਦਲ ਜੀ ma'am, member parliament, former union cabinet minister, Government of India, madam ਲਈ ਅਸੀਂ ਵੀ ਆਰ ਹੋਲ ਹਾਰਟਿਡਲੀ, ਦਿਲੋਂ ਉਹਨਾਂ ਦਾ ਲਈ ਧੰਨਵਾਦ ਹੈ। ਮੈਡਮ ਨੇ ਆਪਣਾ ਟਾਈਮ ਕੱਢਿਆ। ਤੁਸੀਂ ਸਾਰਿਆਂ ਨੇ ਦੇਖਿਆ, ਮੈਡਮ ਸਾਡੇ ਇਸ ਫੰਕਸ਼ਨ 'ਚ ਐਜ਼ ਅ ਚੀਫ ਗੈਸਟ ਆਏ। ਮੈਡਮ ਨੇ ਆਪਣੇ ਵਿਚਾਰ ਦੱਸੇ regarding female child empowerment of the women. Madam ਦਾ ਜਿਹੜਾ ਨੰਨ੍ਹੀ ਛਾਂ ਪ੍ਰੋਗਰਾਮ ਹੈ, ਸਾਰਾ ਹਾਲ ਜਿਹੜਾ ਹੈ ਉਹਦੇ ਵਿੱਚ it was totally ਪੂਰਾ ਫੁੱਲੀ ਫੁੱਲੀ ਇੰਪਰੈਸਡ। ਮੈਂ ਉਹਨਾਂ ਦਾ, ਮੈਡਮ ਦਾ ਦਿਲੋਂ ਧੰਨਵਾਦ ਕਰਦਾ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਰਿਣੀ ਹਾਂ ਕਿ ਉਹ ਇੱਥੇ ਸਾਡੇ ਪ੍ਰੋਗਰਾਮ 'ਚ ਨਾਲ ਆਏ ਨੇ ਆਪਣੀ ਐਸੋਸੀਏਸ਼ਨ ਦਾ। ਇਹਦੇ ਵਿੱਚ ਆਪਾਂ ਇੱਕ ਆਪਣੀ ਪੰਜਾਬ ਰੇਡੀਓਲੋਜੀਕਲ ਕ੍ਰੋਨਿਕਲ ਵੀ ਰਿਲੀਜ਼ ਕੀਤਾ, that is news letter ਜਿਹੜੀ will be release every fort what you say every quarterly. ਉਹ 'ਚ ਅਚੀਵਮੈਂਟ ਪੰਜਾਬ ਦੇ ਰੇਡੀਓਲੋਜਿਸਟ ਦੀਆਂ ਕੁਛ ਵੀ ਨੇ, ਜਿਹੜੀ ਫਨ ਹੈ, ਫਰੋਲਿਕ ਹੈ, ਉਹ ਸਾਰਾ ਉਹ ਦੱਸਿਆ ਜਾਏਗਾ। ਅੱਜ ਉਹਦੀ ਪਹਿਲੀ ਕਾਪੀ ਵੀ ਅਸੀਂ ਇਨੌਗਰਲ ਇਸ਼ੂ ਉਹ ਵੀ ਅਸੀਂ ਨਾਲ ਰਿਲੀਜ਼ ਕੀਤਾ ਹੈਗਾ। ਇਹ ਹੁਣ ਦੋ ਦਿਨ ਦੀ ਕਾਨਫਰੰਸ ਹੈ ਤੇ ਸਾਰੇ ਸਾਇੰਟੀਫਿਕ ਲੈਕਚਰ ਚੱਲ ਰਹੇ ਨੇ ਫੀਟਲ ਇਮੇਜਿੰਗ ਦੇ ਉੱਤੇ। ਅੱਜ ਤੁਸੀਂ ਦੇਖਿਆ, ਨਾਰਮਲੀ ਕਾਨਫਰੰਸ ਅੱਜ ਕੱਲ੍ਹ ਦੇਖਣ ਨੂੰ ਮਿਲਦਾ, ਸਟੂਡੈਂਟਸ ਪੜ੍ਹਨ ਆਉਂਦੇ, ਸਿਰਫ ਕਾਨਫਰੰਸ ਦੇ ਹਾਲ ਦੇ ਵਿੱਚ ਰਸ਼ ਘੱਟ ਹੁੰਦਾ, ਬਾਹਰ ਖਾਣ ਪੀਣ ਜ਼ਿਆਦਾ ਹੁੰਦਾ। ਨੌ ਵਜੇ ਸਾਡਾ ਹਾਲ ਸ਼ੁਰੂ ਹੋਇਆ, more than five hundred delegates are sitting in the hall until six p m at, at the evening. Entire hall is full. ਮੈਂ ਸਾਰੇ ਡੈਲੀਗੇਟਸ ਦਾ, ਫੈਕਲਟੀ ਦਾ ਬਹੁਤ ਧੰਨਵਾਦੀ ਹਾਂ ਕਿ ਉਹ ਸਾਰਿਆਂ ਨੇ ਇੱਥੇ ਸਾਡੀ ਸ਼ੋਭਾ ਬੜ੍ਹਾਈ ਹੈ ਅੰਮ੍ਰਿਤਸਰ ਸ਼ਹਿਰ 'ਚ ਆ ਕੇ। ਬਹੁਤ ਬਹੁਤ ਧੰਨਵਾਦ ਤੁਹਾਡੀ ਪ੍ਰੈਸ ਦਾ, ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਆਏ ਹੋ। ਮੇਰੀ ਤੁਹਾਨੂੰ ਸਾਰਿਆਂ ਨੂੰ ਵੀ ਇੱਕ ਰਿਕੁਐਸਟ ਹੈ, ਇੱਕ ਵੂਮਨ ਐਮਪਾਵਰਮੈਂਟ, ਇੱਕ ਵੂਮਨ, ਤੁਸੀਂ ਸਾਰੇ ਇਹਨੂੰ ਪ੍ਰਮੋਟ ਕਰੋ because we have to develop a nation ਜਿਸ 'ਚ ਜੈਂਡਰ ਇਕੁਐਲਿਟੀ ਹੈ, ਵੂਮਨ ਐਮਪਾਵਰਮੈਂਟ ਹੈ। Thank you so much. Thank you. Doctor Amandeep Singh, President, Punjab I R I A. Thank you.